ਜਿਵੇਂ ਦਿਲ ਦੇ ਰੋਗ ਦੇ ਨੇ, ਲੇਡੀਜ਼ ਨੂੰ ਬੱਚਾ ਹੋਣ ਵਾਲਾ, ਜੋ ਵੀ ਆ ਸਾਰਾ ਵੀਰ ਜੀ ਸਾਡਾ ਲਿਖਿਆ ਹੋਇਆ।
ਦੇਖੋ, ਮੈਂ ਇੱਕ ਵਾਰੀ ਨਿਗਾਹ ਮਾਰਨਾ, ਪ੍ਰੋਟੈਕਟ ਟੂ your liver, ਮਤਲਬ ਲੀਵਰ ਨੂੰ ਪ੍ਰੋਟੈਕਟ ਕਰਦਾ ਹੈ, help to treat your jaundice. ਬਾਕੀ ਜਿਵੇਂ ਲੋਕ ਜੂਸ ਵੇਚਦੇ ਗੰਨੇ ਦਾ, ਹੈ ਨਾ, ਤੇ ਇਹ ਕੀ ਅਲੱਗ ਮਾੜਾ ਸਮਝਾਓ, ਇਹ ਅਲੱਗ ਕਿਉਂ ਤੁਸੀਂ ਬਣਾਇਆ ਹੋਇਆ ਇਸ ਪ੍ਰਕਾਰ ਦਾ?
ਇਹਦੇ ਵਿੱਚ ਵੀਰ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅਸੀਂ ਬਰਫ਼ ਨਹੀਂ ਪਾਉਂਦੇ।
ਓਕੇ,
ਗੰਨਾ ਲਿਆ ਕੇ ਕਟਿੰਗ ਕਰਕੇ ਉਹਨੂੰ ਉਹਦੀ ਕਾਣ ਕੱਢ ਕੇ ਧੋ ਕੇ ਅਸੀਂ ਬੀਜ ਫਰਿੱਜ 'ਚ ਲਾਉਂਦੇ ਹਾਂ ਸਿੱਧਾ ਹੀ, ਉਹਦੇ ਵਿੱਚ ਅਸੀਂ ਬਰਫ਼ ਨਹੀਂ ਪਾਉਂਦੇ।
ਠੀਕ ਹੈ।
ਪਹਿਲੀ ਗੱਲ ਇਹ। ਦੂਜੀ ਗੱਲ ਇਹਦੇ ਜਿਹੜੇ ਫਾਇਦੇ ਨੇ ਉਹ ਸਾਰੇ ਲਿਖੇ ਹੋਏ ਨੇ ਸਾਡੇ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬ੍ਰਦਰ ਨੇ ਸਾਡੇ ਜਗਰਾਉਂ ਤੋਂ ਵਰਨ ਜੀ, ਉਹਨਾਂ ਦੀ ਇਹ ਸੋਚ ਆ ਸਾਰੇ ਹੀ, ਉਹਨਾਂ ਦਾ ਹੀ ਕੰਮ ਆ ਇਹ ਸਾਰਾ। ਹਾਂਜੀ
ਫਾਈਟ ਕੈਂਸਰ ਔਰ ਫੂਡ ਕਿਡਨੀ, ਠੀਕ ਹੈ ਬਈ, ਆਪਾਂ ਕੈਂਸਰ ਤੱਕ ਮਰੀਜ਼ ਇਹਦੇ ਨਾਲ ਪ੍ਰੀਵੈਂਟ ਹੋ ਸਕਦੇ ਨੇ। ਪ੍ਰੀਵੈਂਟ ਫਰੋਮ ਹਾਰਟ ਡਿਸੀਜ਼, ਕਿਸੇ ਨੂੰ ਹਾਰਟ ਦੇ ਵਿੱਚ ਬੈਡ ਕਾਰਟਿਲੇਜ ਜਮ੍ਹਾਂ ਹੋ ਜਾਂਦਾ, ਜਿਹਨੂੰ ਆਪਾਂ ਸਟੰਟ ਪੈਨ ਵਰਗੀ ਨੌਬਤ ਆ ਜਾਂਦੀ ਹੈ, ਉਹਨੂੰ ਬੈਡ ਕਾਰਟਿਲੇਜ ਹੀ ਬੋਲਦੇ ਆ, I think so that, ਹੈ ਨਾ, ਅਟੈਕਾਂ ਦੇ ਖਤਰੇ ਵੱਧ ਹੋ ਜਾਂਦੇ ਆ। ਜਿਹੜਾ ਇਹ ਗੰਨੇ ਦਾ ਜੂਸ ਹੈ, ਇਹ ਗੰਨੇ ਦਾ ਜੂਸ ਕੀ ਹੈ, ਉਹਨੂੰ ਮਤਲਬ ਖੋਰ ਦਿੰਦਾ ਹੈ। ਅੱਛਾ ਭਾਈ, ਤੁਸੀਂ ਕਹਿ ਰਹੇ ਹੋ ਤੁਸੀਂ ਦੋਨਾਂ ਸਾਰਾ ਪਰਿਵਾਰ ਹੀ ਦੋਨੋਂ ਬਾਹਰੋਂ ਰਿਟਰਨ ਹੋਇਆ, ਇੰਡੀਆ ਦੇ ਵਿੱਚ ਕਮਾਉਣ ਦੇ ਲਈ ਸੋਚਿਆ।
ਬ੍ਰਦਰ ਜੀ ਦੋ ਵਾਰੀ ਇੰਗਲੈਂਡ ਜਾ ਆਏ ਆ, ਮੈਂ ਮਲੇਸ਼ੀਆ ਜਾ ਆਇਆ ਆ। ਮੁਲਕ ਸਾਰੇ ਹੀ ਚੰਗੇ ਨੇ, ਸਾਨੂੰ ਇੱਥੇ ਵੀ ਕੰਮ ਕਰਨਾ ਚਾਹੀਦਾ। ਠੀਕ ਆ, ਸਾਡੇ ਪੰਜਾਬੀਆਂ ਨੇ ਬਹੁਤ ਮੱਲਾਂ ਮਾਰੀਆਂ ਨੇ, ਵੱਡੇ ਵਿਦੇ- ਵਿਦੇਸ਼ਾਂ ਦੀਆਂ ਧਰਤੀਆਂ ਤੇ ਜਾ ਕੇ ਝੰਡੇ ਗੱਡੇ ਨੇ। ਸੋ ਇਹ ਇਹ ਨਹੀਂ ਆਪਾਂ ਕਹਿ ਸਕਦੇ ਵੀ ਇੱਥੇ ਕੁਛ ਨਹੀਂ ਹੈਗਾ ਗਾ ਜਾਂ ਉੱਥੇ ਕੁਛ ਨਹੀਂ ਹੈਗਾ ਗਾ। ਹੁਣ ਵੀ ਉਹ ਸਾਡੀ ਬਹੁਤ ਮਦਦ ਕਰ ਰਹੇ ਨੇ, ਜਿੱਦਾਂ ਕਿ ਸ਼ੱਕਰ ਆ, ਗੁੜ ਆ, ਸਾਰਾ ਆਪ ਤਿਆਰ ਕਰ ਰਹੇ ਆ। ਚਾਹ ਪੱਤੀ ਆ, ਚਾਹ ਪੱਤੀ ਅਦਰਕ ਵਾਲੀ ਵੀ ਆਉਂਦੀ ਆ, ਉਹਦੇ ਵਿੱਚ ਹੀ ਅਦਰਕ ਆ ਜੀ, ਵਿੱਚ ਹੀ ਚਾਹ ਪੱਤੀ ਆ, ਵਿੱਚ ਹੀ ਗੁੜ ਆ। ਇੱਦਾਂ ਹੀ ਵਿੱਚ ਹੀ ਕੌਫੀ ਆ, ਕੌਫੀ ਆ, ਵਿੱਚ ਹੀ ਗੁੜ ਆ।
ਉਹ ਗੰਨਾ ਕਿੱਥੋਂ ਤੁਸੀਂ ਮੰਗਵਾਉਂਦੇ ਹੋ? ਪੰਜਾਬ ਦੇ ਵਿੱਚ ਵੀ ਕਾਫੀ ਗੰਨੇ ਆਉਂਦੇ ਜਿਹੜੇ ਲੋਕ ਰੇਹੜੀਆਂ ਵਾਲੇ ਵੀ ਯੂਜ਼ ਕਰਦੇ ਆ, ਇੰਨਾ ਮਿੱਠਾ ਹੁੰਦਾ, ਪਤਾ ਨਹੀਂ ਕੀ, ਮਤਲਬ ਜਿਵੇਂ ਅਲੱਗ ਹੀ ਟੇਸਟ ਕਰ ਦਿੰਦਾ ਮੂੰਹ ਦਾ। ਤੁਸੀਂ ਗੰਨਾ ਬਾਹਰੋਂ ਮੰਗਵਾਉਂਦੇ ਹੋ, ਇਹ ਇਹ ਦੋਨਾਂ ਦਾ ਡਿਫਰੈਂਸ ਕੀ ਹੈ?
ਗੱਲ ਇਹ ਆ ਵੀ ਹੁਣ ਆਪਣੇ ਗੰਨਾ ਇੱਥੇ ਹੈ ਨਹੀਂਗਾ, ਕਿਉਂਕਿ ਬਾਹਲੀ ਗਰਮੀ ਪੈਣ ਕਾਰਨ ਉਹਦਾ Ganne da rass ਮੁੜ ਗਿਆ। ਗੰਨਾ ਇੱਥੇ ਵੀ ਸਾਡੇ ਬਹੁਤ ਵਧੀਆ ਹੁੰਦਾ। ਹੁਣ ਸਾਡਾ ਗੰਨਾ ਮਹਾਰਾਸ਼ਟਰ ਤੋਂ ਆ ਰਿਹਾ ਵਾ।
ਅੱਛਾ,
ਹਾਂਜੀ, ਹੁਣ ਗੰਨਾ ਮਹਾਰਾਸ਼ਟਰ ਤੋਂ ਆ ਰਿਹਾ। ਚਾਹ ਇਲਾਇਚੀ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਵਿੱਚ ਹੀ ਇਹਦੇ ਇਲਾਇਚੀ ਹੈ ਜੀ ਕੁੱਟ ਕੇ ਪਾਈ ਹੋਈ ਓਰੀਜਨਲ, ਵਿੱਚ ਹੀ ਇਹਦੇ ਗੁੜ ਆ ਜੀ, ਵਿੱਚ ਹੀ ਇਹਦੇ ਚਾਹ ਪੱਤੀ ਆ।
ਠੀਕ ਹੈ, ਹਾਂ, ਠੀਕ ਹੈ,
ਹਾਂਜੀ, ਇਹ ਅੱਧਾ ਚਮਚਾ ਹੀ ਪੈਂਦਾ ਵਾ ਇੱਕ ਕੱਪ ਦੇ ਵਿੱਚ, ਅੱਧਾ ਚਮਚਾ ਪਾਣੀ ਦੇ ਵਿੱਚ ਪਾ ਕੇ ਉਬਾਲ ਕੇ ਫਿਰ ਦੁੱਧ ਪਾ ਕੇ ਆਪਾਂ ਚਾਹ ਬਣਾ ਸਕਦੇ ਹਾਂ। ਇਹਦਾ ਬਹੁਤ ਵੱਖਰਾ ਰਿਜ਼ਲਟ ਆ। ਹੋਰ ਆਪਣੇ ਕੋਲੇ ਕੌਫੀ ਆ ਬਾਈ ਜੀ, ਗੁੜ ਗੁੜ ਕੌਫੀ, ਉਹ ਖਤਮ ਹੋਈ ਹੋਈ ਹੈ, ਇਹ ਸੈਂਪਲ ਆ ਸਾਡੇ ਕੋਲੇ ਗੁੜ ਕੌਫੀ ਦਾ।
ਅੱਛਾ, ਹੂੰ, ਅੱਛਾ,
ਇਹ ਇਹ ਗੁੜ ਕੌਫੀ ਆ। ਹਾਂਜੀ, ਜੀ। ਤੇ ਇੱਕ ਦੇਸੀ ਖੰਡ ਆ ਜੀ ਆਪਣੇ ਕੋਲ।
ਇਹਨੂੰ ਦੇਸੀ ਖੰਡ ਕਿਉਂ ਕਹਿੰਦੇ ਆ?
ਤੇ ਦੇਸੀ ਖੰਡ ਪਿਓਰ ਆ ਜੀ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ ਗੀ ਕੀਤੀ ਹੋਈ। ਜਿਵੇਂ ਆਪਾਂ ਮਿਲਾਵਟ ਕਰ ਦਿੰਦੇ ਆ ਨਾ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirpakh Post ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਆਕਾਸ਼ ਬਹੁਤ-ਬਹੁਤ ਸਵਾਗਤ ਕਰਦਾ। ਅੱਜ ਅਸੀਂ ਖੜੇ ਹਾਂ ਲੁਧਿਆਣਾ ਦੇ ਇੱਕ ਪਿੰਡ ਦੇ ਵਿਖੇ ਜਿਹਦਾ ਨਾਮ ਹੈ ਹਲਵਾਰਾ। ਹਲਵਾਰਾ ਜਿਹੜਾ ਪਿੰਡ ਹੈ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦਾ। ਉਹ ਕਿਉਂ ਸੁਰਖੀਆਂ ਦੇ ਵਿੱਚ ਰਹਿੰਦਾ? ਸਾਡੇ ਨਾਲ ਹੀ ਇੱਕ ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ, ਹਲਵਾਰਾ ਇੰਟਰਨੈਸ਼ਨਲ ਏਅਰਪੋਰਟ ਦੇ ਕੋਲੇ। ਆਹ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ, ਇਹ ਰੋਡ ਬਰਨਾਲਾ ਤੋਂ ਲੁਧਿਆਣੇ ਨੂੰ ਜਾਂਦਾ। ਫਿਲਹਾਲ ਇਹ ਰਾਏਕੋਟ ਦੀ ਤਰਫੋਂ ਇਹ ਰੋਡ ਆਉਂਦਾ, ਉਹਦੇ ਵਿੱਚ ਇਹ ਹਲਵਾਰਾ ਪਿੰਡ ਪੈਂਦਾ, ਨਾਲ ਹੀ ਇੰਟਰਨੈਸ਼ਨਲ ਏਅਰਪੋਰਟ ਹੈ। ਤੇ ਇੱਥੇ ਆਉਣ ਦਾ ਸਾਡਾ ਕਾਰਨ ਕੀ ਹੈ? ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਗੰਨੇ ਵਾਲਾ ਆ ਗੰਨੇ ਵਾਲਾ ਜਿਹੜਾ ਜੂਸ ਹੈਗਾ, ਇਹ ਆਪਾਂ ਕਿਤੇ ਹੋਰ ਵੀ ਜਾਂਦੇ ਆ, ਰਸਤੇ ਤੇ ਵੀ ਜਾਂਦੇ ਆ, ਉਧਰ ਗੰਨਿਆਂ ਦੀਆਂ ਤੁਹਾਨੂੰ ਫੜੀਆਂ ਮਿਲਦੀਆਂ ਨੇ, ਉਹ ਰੇਹੜੀਆਂ ਮਿਲਦੀਆਂ ਨੇ। ਉਹ ਗੰਨੇ ਦਾ ਜੂਸ ਕਿੱਦਾਂ ਦਾ ਹੁੰਦਾ ਹੈਗਾ ਆਪਾਂ ਸਾਰੇ ਪੀਂਦੇ ਹਾਂ। ਤੇ ਜਿਹੜਾ ਇਹ ਜੂਸ ਹੈ ਸਭ ਤੋਂ ਵੱਖਰਾ ਵੱਖਰਾ ਹੈ, ਇਹਦਾ ਟੇਸਟ ਵੀ ਸਭ ਤੋਂ ਅਲੱਗ ਹੈ, ਆਰਗੈਨਿਕ ਟੇਸਟ ਹੈ, ਆਰਗੈਨਿਕ ਇਹਨਾਂ ਦੇ ਗੰਨੇ ਨੇ। ਔਰ ਆਪਾਂ ਸਾਰੀ ਗੱਲ ਦੱਸਾਂਗੇ। ਬਾਈ ਸਾਡੇ ਨਾਲ ਗੁਰਪਾਲ ਸਾਡੇ ਨਾਲ ਮੌਜੂਦ ਹੈ, ਗੁਰਪਾਲ ਦੇ ਵੱਡੇ ਬ੍ਰਦਰ ਹਰਨੇਕ ਸਿੰਘ, ਇਹ ਦੋਨਾਂ ਦੀ ਸਾਂਝੀ ਦੁਕਾਨ ਹੈ। ਗੁਰਪਾਲ ਜੀ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਜਿਹੜਾ ਇਹ ਗੰਨੇ ਦਾ ਜੂਸ ਹੈ ਇਹ ਕਿੱਦਾਂ ਲੋਕਾਂ ਦੇ ਲਈ ਫਾਇਦੇ ਫਾਇਦੇਮੰਦ ਹੈ। ਔਰ ਜਿਹੜਾ ਇਹਨਾਂ ਦਾ ਮਸ਼ੀਨ ਤੁਸੀਂ ਦੇਖ ਰਹੇ ਹੋ ਆਵਾਜ਼ ਨਹੀਂ ਕਰਦੀ ਔਰ ਬਹੁਤ ਹਾਈਜੀਨਿਕ ਮਸ਼ੀਨ ਹੈ। ਗੱਲਬਾਤ ਬਾਕੀ ਕਰਦੇ ਹਾਂ। ਬਾਕੀ ਇਹ ਫਾਇਦੇ ਹੈ, ਇਹਨਾਂ ਦੇ ਕੋਲ ਗੁੜ ਵੀ ਮਿਲਦਾ ਹੈ, ਸ਼ੱਕਰ ਵੀ ਮਿਲਦੀ ਹੈ ਔਰ ਲੋਕ ਉਹ ਬਾਕੀ ਬਾਜ਼ਾਰ ਨਾਲੋਂ ਕੀ ਹਰ ਇੱਕ ਨਾਲੋਂ ਅਲੱਗ ਹੈ। ਗੁਰਪਾਲ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਅੱਛਾ ਗੁਰਪਾਲ ਜੀ, ਜਿਹੜਾ ਗੰਨੇ ਵਾਲਾ ਤੁਸੀਂ ਖੋਲ ਰੱਖਿਆ ਹੈਗਾ ਇਹ ਅਲੱਗ ਹੈ ਕਨਸੈਪਟ, ਮੈਂ ਦੇਖਿਆ ਬਾਕੀ ਜਿਵੇਂ ਲੋਕ ਜੂਸ ਵੇਚਦੇ ਆ ਗੰਨੇ ਦਾ ਹੈ ਨਾ, ਤੇ ਇਹ ਕੀ ਅਲੱਗ ਮਾੜਾ ਸਮਝਾਓ, ਇਹ ਅਲੱਗ ਕਿਉਂ ਤੁਸੀਂ ਬਣਾਇਆ ਹੋਇਆ ਇਸ ਪ੍ਰਕਾਰ ਦਾ?
ਇਹਦੇ ਵਿੱਚ ਵੀਰ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਵੀ ਅਸੀਂ ਬਰਫ਼ ਨਹੀਂ ਪਾਉਂਦੇ।
ਓਕੇ,
ਗੰਨਾ ਲਿਆ ਕੇ ਕਟਿੰਗ ਕਰਕੇ ਉਹਨੂੰ ਉਹਦੀ ਕਾਣ ਕੱਢ ਕੇ ਧੋ ਕੇ ਅਸੀਂ ਡੀ ਫਰਿੱਜ ਚਲਾਉਂਦੇ ਹਾਂ ਸਿੱਧਾ ਹੀ, ਉਹਦੇ ਵਿੱਚ ਅਸੀਂ ਬਰਫ਼ ਨਹੀਂ ਪਾਉਂਦੇ।
ਠੀਕ ਹੈ,
ਪਹਿਲੀ ਗੱਲ ਇਹ। ਦੂਜੀ ਗੱਲ, ਇਹਦੇ ਜਿਹੜੇ ਫਾਇਦੇ ਨੇ ਉਹ ਸਾਰੇ ਲਿਖੇ ਹੋਏ ਨੇ ਸਾਡੇ।
ਹੂੰ
ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਬ੍ਰਦਰ ਨੇ ਸਾਡੇ ਜਗਰਾਉਂ ਤੋਂ ਵਰਨ ਜੀ, ਉਹਨਾਂ ਦੀ ਇਹ ਸੋਚ ਆ ਸਾਰੀ, ਉਹਨਾਂ ਦਾ ਹੀ ਕੰਮ ਆ ਇਹ ਸਾਰਾ। ਹਾਂਜੀ, ਉਹਨਾਂ ਨੇ ਚਲਾਇਆ ਹੋਇਆ।
ਅੱਛਾ ਬਾਈ, ਮੈਂ ਇੱਕ ਵਾਰੀ ਕਹਾਂ ਮਾੜੇ ਜਿਹੇ ਫਾਇਦੇ ਪੜ੍ਹ ਕੇ ਸੁਣਾਓ ਤੁਸੀਂ ਲੋਕਾਂ ਨੂੰ ਵੀ ਗੰਨੇ ਦੇ ਜੂਸ ਦੇ ਫਾਇਦੇ ਪਤਾ ਲੱਗ ਸਕਣ, ਬਾਕੀ ਦੀ ਗੱਲ ਆਪਾਂ ਅੱਗੇ ਕਰਦੇ ਹਾਂ।
ਬਾਕੀ ਤੁਸੀਂ ਕੈਮਰਾ ਮਾਰ ਲਓ ਜੀ, ਉਹ ਲਿਖੇ ਹੋਏ ਨੇ, ਜਿਵੇਂ ਦਿਲ ਦੇ ਰੋਗ ਦੇ ਨੇ, ਲੇਡੀਜ਼ ਨੂੰ ਬੱਚਾ ਹੋਣ ਵਾਲਾ, ਜੋ ਵੀ ਆ ਸਾਰਾ ਵੀਰ ਜੀ ਸਾਡਾ ਲਿਖਿਆ ਹੋਇਆ।
ਦੇਖੋ ਮੈਂ ਇੱਕ ਵਾਰੀ ਨਿਗਾਹ ਮਾਰਨ ਨਾ, ਪ੍ਰੋਟੈਸਟ ਟੂ your liver, ਮਤਲਬ ਲੀਵਰ ਨੂੰ ਪ੍ਰੋਟੈਕਟ ਕਰਦਾ ਹੈ, help to treat your jaundice, fight cancer ਔਰ ਫੂਡ ਕਿਡਨੀਜ਼। ਠੀਕ ਹੈ ਬਈ, ਆਪਾਂ ਕੈਂਸਰ ਤੱਕ ਮਰੀਜ਼ ਇਹਦੇ ਨਾਲ ਪ੍ਰੀਵੈਂਟ ਹੋ ਸਕਦੇ ਨੇ, ਪ੍ਰੀਵੈਂਟ ਫਰੋਮ ਹਾਰਟ ਡਿਸੀਜ਼। ਕਿਸੇ ਨੂੰ ਹਾਰਟ ਦੇ ਵਿੱਚ ਬੈਡ ਕਾਰਟਿਲੇਜ ਜਮ੍ਹਾਂ ਹੋ ਜਾਂਦਾ, ਜਿਹਨੂੰ ਆਪਾਂ ਸਟੰਟ ਪੈਨ ਵਰਗੀ ਨੌਬਤ ਆ ਜਾਂਦੀ ਹੈ, ਉਹਨੂੰ ਬੈਡ ਕਾਰਟਿਲੇਜ ਹੀ ਬੋਲਦੇ ਆ, I think so that ਹੈ ਨਾ, ਉਹ ਅਟੈਕ ਆਉਣ ਦੇ ਖਤਰੇ ਵੱਧ ਹੋ ਜਾਂਦੇ ਆ। ਜਿਹੜਾ ਇਹ ਗੰਨੇ ਦਾ ਜੂਸ ਹੈ, ਇਹ ਗੰਨੇ ਦਾ ਜੂਸ ਕੀ ਹੈ, ਉਹਨੂੰ ਮਤਲਬ ਖੋਰ ਦਿੰਦਾ, ਜਿਹੜੀ ਉਹਨਾਂ ਦੀ ਗੰਨੇ ਦੇ ਚਾਰ, ਸੌਰੀ ਗੰਨੇ ਦੀ ਕਹਿ ਗਿਆ, ਹਾਰਟ ਦੇ ਚਾਰ ਨਲੀਆਂ ਹੁੰਦੀਆਂ ਨੇ, ਦੋ ਲੈਫਟ ਦੋ ਰਾਈਟ, ਇਹਨੂੰ ਆਪਾਂ ਬੋਲਦੇ ਆ ਔਰੀਕਲ ਔਰ ਵੈਂਟਰੀਕਲ, ਲੈਫਟ ਵੈਂਟਰੀਕਲ ਔਰ left auricle, left right ventricle ਔਰ ਰਾਈਟ ਔਰੀਕਲ, ਜਿਹੜੀ ਕਿ ਇਹਨਾਂ ਦੇ ਵਿੱਚ ਬੈਡ ਕਾਰਟਿਲੇਜ ਜਮ੍ਹਾਂ ਹੁੰਦੀ ਹੈ, ਬਲੌਕੇਜ ਜਮ੍ਹਾਂ ਹੁੰਦੀ ਹੈ, ਉਹ ਖੋਲ ਦਿੰਦਾ ਹੈ। ਤਾਂ ਬਾਕੀ good for digestion, instant energy booster, prevent tooth decay and bad breath, ਮਤਲਬ ਮੂੰਹ ਦੇ ਵਿੱਚੋਂ ਦੁਰਗੰਧ ਨਹੀਂ ਆਉਂਦੀ ਹੈ। ਇੰਪਰੂਵ ਸੈਕਸ਼ੂਅਲ ਹੈਲਥ। ਅੱਜ ਕੱਲ੍ਹ ਜਿਹੜਾ ਮੁੱਦਾ, ਮਤਲਬ ਮੁੱਦਾ ਕਹਿ ਦਈਏ ਚਾਹੇ ਮੇਨ ਆਮ ਬਿਮਾਰੀ ਕਹਿ ਦਈਏ, ਜਿੱਦਾਂ ਦਾ ਆਪਣਾ ਲਾਈਫ ਸਟਾਈਲ ਹੈ, ਜਿੱਦਾਂ ਦਾ ਆਪਣਾ ਖਾਣ ਪੀਣ ਹੈ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਲੋਕਾਂ ਦੇ ਵਿੱਚ ਸੈਕਸ਼ੂਅਲੀ ਡਿਸੀਜ਼ਸ ਬਹੁਤ ਜ਼ਿਆਦਾ ਹੋ ਗਏ ਨੇ। ਸੈਕਸ਼ੂਅਲੀ ਬੜਾ ਕਰਵਾਉਂਦੇ ਨੇ, ਵੱਡੇ ਵੱਡੇ ਡਾਕਟਰਸ ਕੋਲੇ ਜਾਂਦੇ ਨੇ, ਵੈਦ ਕੋਲੇ ਜਾਂਦੇ ਨੇ, ਪਰ ਸ਼ਾਇਦ ਉਹ ਭੁੱਲ ਗਏ ਕਿ ਆਪਣੀ ਜਿਹੜੀ ਦਵਾਈ ਹੈ, ਸਭ ਤੋਂ ਵੱਡੀ ਇੱਕ ਦਵਾਈ ਆਪਣੇ ਨੇਚਰ ਤੋਂ ਜਿਹੜੀ ਪੈਦਾ ਹੁੰਦੀ ਹੈ ਬਾਈ ਜੀ, ਉਹਦੇ ਨਾਲ ਵੀ ਵੱਡੀ ਕੋਈ ਉਹ ਚੀਜ਼ ਨਹੀਂ ਹੋ ਸਕਦੀ। ਔਰ ਸਭ ਤੋਂ ਵੱਡਾ ਦੁਨੀਆ ਦਾ ਡਾਕਟਰ ਕੀ ਹੈ? ਡਾਕਟਰ ਹੈ ਜੋ ਆਪਣਾ ਸਰੀਰ ਹੈ। ਬਾਕੀ ਦੀ ਗੱਲਬਾਤ ਕਰਦੇ ਹਾਂ ਬਾਈ ਜੀ, ਜਿਹੜੀ ਇਹ ਮਸ਼ੀਨ ਹੈ, ਤੁਸੀਂ ਮਸ਼ੀਨ ਕਿੱਥੋਂ ਮੰਗਵਾਈ ਹੈ ਜਿਹੜੀ ਅਲੱਗ ਤਰੀਕੇ ਨਾਲ ਦਿਖਦੀ ਹੈ?
ਇਹ ਜੀ ਸਾਡੇ ਵੱਡੇ ਬ੍ਰਦਰ ਨੇ ਮੰਗਾਈ ਆ, ਬ੍ਰਦਰ ਜਗਰਾਉਂ ਤੋਂ ਨੇ ਵਰਨ ਜੀ। ਇਹ ਸਾਰਾ ਕਨਸੈਪਟ ਉਹਨਾਂ ਦੀ ਆ, ਸਾਰੀ ਸੋਚ ਉਹਨਾਂ ਦੀ ਆ। ਇਹ ਫਰੈਂਚਾਈਜ਼ ਦਿੰਦੇ ਨੇ, ਉਹ ਫਰੈਂਚਾਈਜ਼ ਲਈ ਆ ਹਰਨੇਕ ਬਾਈ ਜੀਆਂ ਨੇ। ਉਹ ਮੇਰੇ ਵੱਡੇ ਬ੍ਰਦਰ ਨੇ ਗੁੜਿਆਂ ਤੋਂ, ਇਹ ਉਹਨਾਂ ਨੇ ਫਰੈਂਚਾਈਜ਼ ਲਈ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਅੱਛਾ ਬਾਈ, ਤੁਸੀਂ ਕਹਿ ਰਹੇ ਹੋ ਤੁਸੀਂ ਦੋਨਾਂ ਸਾਰਾ ਪਰਿਵਾਰ ਹੀ ਤੋਂ ਬਾਹਰੋਂ ਰਿਟਰਨ ਹੋਇਆ, ਇੰਡੀਆ ਦੇ ਵਿੱਚ ਕਮਾਉਣ ਦੇ ਲਈ ਸੋਚਿਆ।
ਬ੍ਰਦਰ ਜੀ ਦੋ ਵਾਰੀ ਇੰਗਲੈਂਡ ਜਾ ਆਏ ਆ, ਮੈਂ ਮਲੇਸ਼ੀਆ ਜਾ ਆਇਆ ਆ।
ਹਾਂ
ਮੁਲਕ ਸਾਰੇ ਹੀ ਚੰਗੇ ਨੇ, ਸਾਨੂੰ ਇੱਥੇ ਵੀ ਕੰਮ ਕਰਨਾ ਚਾਹੀਦਾ। ਠੀਕ ਆ, ਸਾਡੇ ਪੰਜਾਬੀਆਂ ਨੇ ਬਹੁਤ ਮੱਲਾਂ ਮਾਰੀਆਂ ਨੇ, ਵੱਡੇ ਵਿਦੇਸ਼ਾਂ ਦੀਆਂ ਧਰਤੀਆਂ 'ਤੇ ਜਾ ਕੇ ਝੰਡੇ ਗੱਡੇ ਨੇ।
ਹੂੰ ਹੂੰ
ਸੋ ਇਹ ਇਹ ਨਹੀਂ ਆਪਾਂ ਕਹਿ ਸਕਦੇ ਵੀ ਇੱਥੇ ਕੁਛ ਨਹੀਂ ਹੈਗਾ ਗਾ ਜਾਂ ਉੱਥੇ ਕੁਛ ਨਹੀਂ ਹੈਗਾ ਗਾ, ਸਰ ਕਿਤੇ।
ਹਾਂ, ਤੁਸੀਂ ਬਹੁਤ ਤੁਸੀਂ ਬਹੁਤ ਵੱਡੀ ਸਟੇਟਮੈਂਟ ਦੇ ਰਹੇ ਹੋ। ਅੱਜ ਕੱਲ੍ਹ ਲੋਕ ਬਾਹਰ ਜਾਣ ਦੇ ਲਈ ਪਾਗਲ ਹੋਏ ਪਏ ਨੇ, ਕੈਨੇਡਾ ਦੇ ਵਿੱਚ ਭੀੜ ਲੱਗੀ ਹੈ, ਸਿਰਫ ਕਮਾਉਣ ਦੇ ਲਈ ਜਾ ਰਹੇ ਨੇ, ਔਰ ਤੁਸੀਂ ਕਹਿ ਰਹੇ ਹੋ ਵੀ ਇੰਡੀਆ ਦੇ ਵਿੱਚ ਆਪਾਂ ਨੂੰ ਕੋਈ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ। ਉਹ ਦੱਸੋ ਵੀ ਕਿੱਦਾਂ ਤੁਸੀਂ ਯੂਥ ਨੂੰ ਮੋਟੀਵੇਟ ਕਰ ਰਹੇ ਹੋ, ਵੀ ਇਹ ਦੱਸ ਰਹੇ ਹੋ ਕਿ ਇੰਡੀਆ ਦੇ ਵਿੱਚ ਤੁਸੀਂ ਇੱਦਾਂ ਕਿਵੇਂ ਕਮਾ ਰਹੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਗੁਰੂਆਂ ਪੀਰਾਂ ਦੀ ਧਰਤੀ ਆ।
ਬਿਲਕੁਲ
ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਵਾਲੇ ਸਾਡੇ ਦਸ਼ਮੇਸ਼ ਪਿਤਾ ਜੀ, ਠੀਕ ਆ ਕਿ ਨਹੀਂ?
ਜੀ ਜੀ ਜੀ,
ਗੁਰੂਆਂ ਪੀਰਾਂ ਦੀ ਧਰਤੀ, ਜਿਹੜੇ ਬੰਦੇ ਕਹਿੰਦੇ ਆ ਠੀਕ ਆ ਜਾਂਦੇ ਆ ਬਾਹਰ, ਬਹੁਤ ਚੰਗੀ ਗੱਲ ਆ, ਜਾਣਾ ਚਾਹੀਦਾ। ਪਰ ਇੱਥੇ ਇਹ ਨਾ ਨਾ ਕਹੋ ਵੀ ਇੱਥੇ ਕੁਛ ਨਹੀਂ। ਜੇ ਇੱਥੇ ਕੁਛ ਨਹੀਂ ਤਾਂ ਕਿਤੇ ਵੀ ਕੁਛ ਨਹੀਂ। ਇਹ ਮੇਰੀ ਮੇਰੀ ਸੋਚ ਆ। ਜੇ ਇੱਥੇ ਕੁਛ ਨਹੀਂ ਤਾਂ ਕਿਤੇ ਵੀ ਕੁਛ ਨਹੀਂ ਹੈਗਾ।
ਬਿਲਕੁਲ ਸਹੀ ਗੱਲ ਹੈ। ਹਾਂ
ਜਿਹਨੇ ਕੰਮ ਕਰਨਾ ਉਹਦੇ ਵਾਸਤੇ ਇੱਥੇ ਹੀ ਸਾਰਾ ਕੁਛ ਆ। ਇਹ ਮੇਨ ਪੁਆਇੰਟ ਆ ਜੀ। ਜਿਹਨੇ ਕੰਮ ਕਰਨਾ ਉਹਦੇ ਵਾਸਤੇ ਇੱਥੇ ਹੀ ਸਾਰਾ ਕੁਛ ਆ, ਜਿਹਨੇ ਨਹੀਂ ਕੰਮ ਕਰਨਾ ਉਹਦੇ ਵਾਸਤੇ ਤਾਂ ਬਾਹਰ ਵੀ ਬਾਈ ਜੀ ਕੁਛ ਨਹੀਂ ਹੈਗਾ ਗਾ।
ਬਿਲਕੁਲ। ਤੁਸੀਂ ਕਹਿ ਰਹੇ ਸੀ ਹਰਨੇਕ ਬਾਹਰੋਂ ਦੋ ਵਾਰੀ ਇੰਗਲੈਂਡ ਤੋਂ ਰਿਟਰਨ ਇੰਡੀਆ ਆ ਕੇ ਆਹ ਕੰਮ ਕਰਨ ਦਾ ਕਿਵੇਂ ਸੋਚ ਬਣਾਈ ਤੁਸੀਂ ਆਪਣੇ ਦੋਵੇਂ ਭਰਾਵਾਂ ਨੇ?
ਪਹਿਲਾਂ ਤਾਂ ਜੀ ਦੇਖੋ, ਅਸੀਂ ਪੰਜਾਬੀ ਰਸੋਈ ਦਾ ਲਾਉਂਦੇ ਹੁੰਦੇ ਸੀ, ਮੈਂ ਅਤੇ ਮੇਰੀ ਭਾਬੀ ਜੀ, ਅਸੀਂ ਲੁਧਿਆਣੇ ਲਾਉਂਦੇ ਹੁੰਦੇ ਸੀਗੇ। ਵੇਬ ਮਾਲ ਤੋਂ ਸੜਕ ਜਿਹੜੀ ਅੰਦਰ ਨੂੰ ਜਾਂਦੀ ਹੈ, ਲੋਧੀ ਕਲੱਬ ਰੋਡ, ਉੱਥੇ ਦਿਓਰ ਭਰਜਾਈ ਲਾਉਂਦੇ ਸੀ ਪੰਜਾਬੀ ਰਸੋਈ। ਆਲੂ ਪਰੌਂਠਾ, ਲੱਸੀ, ਚਾਹ, ਦਾਲ, ਸਬਜ਼ੀ, ਫੁਲਕਾ ਸਾਰਾ ਪਹਿਲਾਂ ਅਸੀਂ ਇਹ ਉੱਥੇ ਲਾਉਂਦੇ ਹੁੰਦੇ ਸੀਗੇ। ਫਿਰ ਉੱਥੋਂ ਬ੍ਰਦਰ ਜੀਆਂ ਨੇ ਇੱਕਦਮ ਟਰਨ ਲਈ ਵੀ ਆਪਾਂ ਕਿਉਂ ਨਾ ਗੰਨੇ ਵਾਲੇ ਇਹਨਾਂ ਨਾਲ ਜੁੜੇ, ਜਗਰਾਉਂ ਵਾਲੇ ਵੱਡੇ ਬਾਈ ਜੀਆਂ ਨਾਲ, ਸਾਡੇ ਨਾਲ ਵਰਨ ਜੀਆਂ ਨਾਲ, ਇਹਨਾਂ ਨੇ ਸਾਰਾ ਦੱਸਿਆ ਸਮਝਾਇਆ ਅਤੇ ਉਹਨਾਂ ਤੋਂ ਅਸੀਂ ਫਰੈਂਚਾਈਜ਼ ਲੈ ਕੇ ਕੰਮ ਚਲਾ ਲਿਆ ਆਪਦਾ। ਹੁਣ ਵੀ ਉਹ ਸਾਡੀ ਬਹੁਤ ਮਦਦ ਕਰ ਰਹੇ ਨੇ, ਜਿੱਦਾਂ ਕਿ ਸ਼ੱਕਰ ਆ, ਗੁੜ ਆ, ਸਾਰਾ ਆਪ ਤਿਆਰ ਕਰ ਰਹੇ ਆ। ਚਾਹ ਪੱਤੀ ਆ, ਚਾਹ ਪੱਤੀ ਅਦਰਕ ਵਾਲੀ ਵੀ ਆਉਂਦੀ ਆ, ਉਹਦੇ ਵਿੱਚ ਹੀ ਅਦਰਕ ਆ ਜੀ।
ਵਿੱਚ ਹੀ ਚਾਹ ਪੱਤੀ ਆ, ਵਿੱਚ ਹੀ ਗੁੜ ਆ। ਇੱਦਾਂ ਹੀ ਵਿੱਚ ਹੀ ਕੌਫੀ ਆ, ਵਿੱਚ ਕੌਫੀ ਆ, ਵਿੱਚ ਹੀ ਗੁੜ ਆ। ਇੱਦਾਂ ਦੇ ਹੋਰ ਵੀ ਕਈ ਪ੍ਰੋਡਕਟ ਸਾਡੇ ਆ ਰਹੇ ਨੇ।
ਅੱਛਾ, ਤੁਸੀਂ ਉਹ ਕਿਵੇਂ ਔਰਗੈਨ ਜਿਹੜਾ ਗੰਨਾ ਹੈ, ਮੇਨ ਸਵਾਲ ਜਿਹੜਾ ਆਪਾਂ ਜਿਹੜੇ ਤੋਂ ਆਪਾਂ ਜੂਸ ਬਣਾਉਂਦੇ ਆ, ਉਹ ਗੰਨਾ ਕਿੱਥੋਂ ਤੁਸੀਂ ਮੰਗਵਾਉਂਦੇ ਹੋ? ਪੰਜਾਬ ਦੇ ਵਿੱਚ ਵੀ ਕਾਫੀ ਗੰਨੇ ਆਉਂਦੇ ਜਿਹੜੇ ਲੋਕ ਰੇਹੜੀਆਂ ਵਾਲੇ ਵੀ ਯੂਜ਼ ਕਰਦੇ ਆ, ਇੰਨਾ ਮਿੱਠਾ ਹੁੰਦਾ ਪਤਾ ਨਹੀਂ ਕੀ, ਮਤਲਬ ਜਿਵੇਂ ਅਲੱਗ ਹੀ ਟੇਸਟ ਕਰ ਦਿੰਦਾ ਮੂੰਹ ਦਾ। ਤੁਸੀਂ ਗੰਨਾ ਬਾਹਰੋਂ ਮੰਗਵਾਉਂਦੇ ਹੋ, ਇਹ ਇਹ ਦੋਨਾਂ ਦਾ ਡਿਫਰੈਂਸ ਕੀ ਹੈ?
ਪਹਿਲੀ ਗੱਲ ਤਾਂ ਵੀਰ ਜੀ ਇਹ ਆ, ਦੇਖੋ ਆਪਣਾ ਪੰਜਾਬ ਵੀ ਬਹੁਤ ਚੰਗਾ, ਬੜੀ ਉਪਜਾਊ ਧਰਤੀ ਆ, ਬੜੀ ਗੁਰੂਆਂ ਪੀਰਾਂ ਦੀ ਇਹ ਧਰਤੀ ਆ।
ਹੂੰ
ਗੱਲ ਇਹ ਆ ਵੀ ਹੁਣ ਆਪਣੇ ਗੰਨਾ ਇੱਥੇ ਹੈ ਨਹੀਂਗਾ, ਕਿਉਂਕਿ ਬਾਹਲੀ ਗਰਮੀ ਪੈਣ ਕਾਰਨ ਉਹਦਾ Ganne da rass ਮੁੜ ਗਿਆ। ਗੰਨਾ ਇੱਥੇ ਵੀ ਸਾਡੇ ਬਹੁਤ ਵਧੀਆ ਹੁੰਦਾ। ਹੁਣ ਸਾਡਾ ਗੰਨਾ ਮਹਾਰਾਸ਼ਟਰ ਤੋਂ ਆ ਰਿਹਾ ਵਾ।
ਅੱਛਾ,
ਹਾਂਜੀ, ਹੁਣ ਗੰਨਾ ਮਹਾਰਾਸ਼ਟਰ ਤੋਂ ਆ ਰਿਹਾ ਜੀ।
ਫਿਰ ਕਿੰਨਾ ਕੁ ਮੰਗਾ ਲੈਣਾ, ਕਿੰਨੇ ਦਿਨਾਂ ਬਾਅਦ ਤੁਹਾਡਾ ਗੰਨਾ ਉਹ ਆਉਂਦਾ?
ਤਕਰੀਬਨ ਤਕਰੀਬਨ ਡੇਲੀ ਆਉਂਦਾ ਜੀ ਗੰਨਾ ਤਾਂ।
ਡੇਲੀ ਮਹਾਰਾਸ਼ਟਰ ਤੋਂ ਗੱਡੀ ਆਉਂਦੀ ਹੈ?
ਨਹੀਂ ਨਹੀਂ, ਇਕੱਠੇ ਇਕੱਠੀ ਗੱਡੀ ਆ ਜਾਂਦੀ ਆ ਸਾਡੇ ਜਗਰਾਉਂ ਆ ਕੇ ਲੈਂਦੀ ਆ ਗੱਡੀ, ਉੱਥੋਂ ਅਸੀਂ ਡੇਲੀ ਨਾਲ ਦੀ ਨਾਲ ਹੀ ਲਿਆਉਂਦੇ ਹਾਂ।
ਅੱਛਾ,
ਹਾਂਜੀ, ਜਿੰਨੇ ਸਾਨੂੰ ਲੋੜ ਹੁੰਦੀ ਹੈ, ਜਿੰਨਾ ਸਾਡਾ ਫਰਿੱਜ ਦੇ ਵਿੱਚ ਲੱਗਦਾ ਵਾ ਕੁਆਂਟਲ ਡੇਢ ਕੁਆਂਟਲ, ਅਸੀਂ ਉਨਾ ਹੀ ਲੈ ਕੇ ਆਉਂਦੇ
ਤੇ ਜਿਹੜਾ ਗੰਨਾ ਉਹ ਮਹਿੰਗਾ ਵੀ ਹੁੰਦਾ ਹੋਣਾ, ਰੇਟ ਦਾ ਹੈ ਫਰਕ?
ਹਾਂ। ਵੀਰ ਜੀ ਮੈਂ ਕਦੇ ਪੁੱਛਿਆ ਨਹੀਂ, ਇਹ ਬ੍ਰਦਰ ਨੂੰ ਹੀ ਪਤਾ, ਉਹੀ ਲੈ ਕੇ ਆਉਂਦੇ ਆ, ਉਹੀ ਸਾਰਾ ਕਰਦੇ ਆ ਜੀ, ਮੈਂ ਨਹੀਂ ਕਦੇ ਪੁੱਛਿਆ।
ਅੱਛਾ ਗੋਪਾਲ ਜੀ, ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਇਹ ਪ੍ਰੋਡਕਟ ਬੜੇ ਸ਼ੋਅ ਕਰ ਰੱਖੇ ਨੇ, ਮਾੜਾ ਦੱਸੋ ਜੀ ਇਹਨਾਂ ਬਾਰੇ ਇਹ ਕੀ ਕੁਛ ਹੈਗਾ, ਇਹ ਕੀ ਹੈ, ਪਹਿਲਾਂ ਇਹਦੇ ਬਾਰੇ ਦੱਸੋ।
ਇਹ ਜੀ ਸਾਡੀ ਹੈਗੀ ਆ ਚਾਹ ਇਲਾਇਚੀ, ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਵਿੱਚ ਹੀ ਇਹਦੇ ਇਲਾਇਚੀ ਆ ਜੀ ਕੁੱਟ ਕੇ ਪਾਈ ਹੋਈ ਓਰੀਜਨਲ, ਵਿੱਚ ਹੀ ਇਹਦੇ ਗੁੜ ਆ ਜੀ, ਵਿੱਚ ਹੀ ਇਹਦੇ ਚਾਹ ਪੱਤੀ ਆ।
ਠੀਕ ਹੈ, ਹਾਂ ਠੀਕ ਹੈ।
ਹਾਂਜੀ, ਇਹ ਅੱਧਾ ਚਮਚਾ ਹੀ ਪੈਂਦਾ ਵਾ ਇੱਕ ਕੱਪ ਦੇ ਵਿੱਚ, ਅੱਧਾ ਚਮਚਾ ਪਾਣੀ ਦੇ ਵਿੱਚ ਪਾ ਕੇ ਉਬਾਲ ਕੇ ਫਿਰ ਦੁੱਧ ਪਾ ਕੇ ਆਪਾਂ ਚਾਹ ਬਣਾ ਸਕਦੇ ਹਾਂ। ਇਹਦਾ ਬਹੁਤ ਵੱਖਰਾ ਰਿਜ਼ਲਟ ਆ।
ਅੱਛਾ, ਇਹ ਨਵਾਂ ਹੀ ਕਨਸੈਪਟ ਤੁਸੀਂ ਤਿਆਰ ਕਰਤਾ ਜੀ।
ਹਾਂਜੀ, ਫਿਰ ਫਿਰ ਇਵੇਂ ਜੇ ਬਿਲਕੁਲ ਜੀ, ਇਹ ਵਿੱਚ ਹੀ ਫਿਰ ਇਹਦੇ ਅਦਰਕ, ਫਿਰ ਇਹਦੇ ਵਿੱਚ ਚਾਹ ਪੱਤੀ ਆ ਗਈ, ਵਿੱਚ ਹੀ ਇਹਦੇ ਗੁੜ ਆ ਗਿਆ ਜੀ।
ਹਾਂ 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 ਓਕੇ। ਤੇ ਇਹ ਕਿਵੇਂ ਤੁਸੀਂ ਤਿਆਰ ਕਿਵੇਂ ਕਰਦੇ ਹੋ, ਮਤਲਬ ਇਹਦੀ?
ਇਹ ਜੀ ਸਾਡੇ ਬ੍ਰਦਰ ਹੀ ਤਿਆਰ ਕਰਦੇ ਨੇ, ਹੁਣੀ ਨਵੀਆਂ ਹੀ ਆਉਣ ਲੱਗੀਆਂ, ਮੈਂ ਇੰਨਾ ਬਾਹਲਾ ਪੁੱਛਿਆ ਨਹੀਂ ਹਜੇ ਉਹਨਾਂ ਨੂੰ।
ਹਾਂ ਹਾਂ ਹੂੰ ਹੂੰ ਹੂੰ
ਇਹ ਬ੍ਰਦਰ ਤਿਆਰ ਕਰਦੇ ਆ, ਉਹ ਤੁਹਾਨੂੰ ਸਾਰੀ ਗੱਲਬਾਤ ਦੱਸਣਗੇ। ਇਵੇਂ ਹੀ ਇਹ ਚਾਹ ਪੱਤੀ ਹੈ ਜੀ, ਇਹਦੇ ਵਿੱਚ ਹੀ ਗੁੜ ਆ, ਵਿੱਚ ਹੀ ਦਾਲਚੀਨੀ ਆ, ਚਾਹ ਦਾ ਮਸਾਲਾ ਵਾ, ਤੇ ਵਿੱਚ ਹੀ ਚਾਹ ਪੱਤੀ ਆ, ਵਿੱਚ ਹੀ ਇਹਦੇ ਗੁੜ ਆ।
ਜੀ ਹਾਂ ਹੂੰ ਹੂੰ ਜਿਹੜੇ ਇਹ ਤੁਸੀਂ ਗੁੜ ਆਪਾਂ ਕਹਿ ਦਈਏ ਮਿਸ਼ਰਣ ਹੈ ਇੱਕ ਤਰ੍ਹਾਂ ਦਾ ਸਾਰਾ, ਇਹ ਕਿਵੇਂ ਯੂਜ਼ ਕਰਦੇ ਆ, ਮਤਲਬ ਤੁਸੀਂ ਚਾਹ ਕਿਵੇਂ ਬਣਦੀ ਹੈ ਇਦਾਂ ਦੀ ਇਕੱਠਿਆਂ ਦੀ,
ਜੀ ਇਹ ਜਿਵੇਂ ਆਪਾਂ ਨੋਰਮਲ ਬਣਾਉਂਦੇ ਆ ਜੀ, ਪਾਣੀ ਪਾ ਕੇ ਪਾਣੀ ਪਾ ਕੇ ਉਹਨੂੰ ਗਰਮ ਕਰਕੇ, ਜੇ ਇੱਕ ਜਾਣੇ ਨੇ ਪੀਣੀ ਆ ਤਾਂ ਅੱਧਾ ਚਮਚਾ, ਜੇ ਦੋ ਨੇ ਪੀਣੀ ਆ ਤਾਂ ਫੁੱਲ ਚਮਚਾ।
ਤੇ ਮਿੱਠਾ ਸਫੀਸ਼ੀਐਂਟ ਹੁੰਦਾ ਗਾ?
ਬਿਲਕੁਲ ਜੀ ਬਿਲਕੁਲ, ਅਲੱਗ ਤੋਂ ਨਹੀਂ ਕੋਈ ਮਿੱਠਾ ਪਾਉਣਾ ਇਹਦੇ ਵਿੱਚ, ਜਾਂ ਖੰਡ ਜਾਂ ਹੋਰ ਕੁਛ ਅਲੱਗ ਤੋਂ ਨਹੀਂ ਪਾਉਣਾ, ਆਲਰੇਡੀ ਸਾਡਾ ਪਾਇਆ ਹੁੰਦਾ।
ਅੱਛਾ, ਆ ਜਿਹੜੀ ਗੁੜ ਹੈ ਬਾਈ ਜੀਆਂ ਕੋਲੇ, ਮੋਤੀ ਗੁੜ ਇਹਨੂੰ ਕਹਿੰਦੇ ਆ, ਇਹਦੇ ਵਿੱਚ ਕਈ ਸੀਲਾਂ ਮਿਲੀਆਂ ਹੋਈਆਂ ਨੇ ਗਵਰਨਮੈਂਟ ਦੇ ਵੱਲੋਂ। ਇਹਦੇ 'ਚ ਲਿਖਿਆ ਹੈ ਨੋ ਸ਼ੂਗਰ ਐਡਿਡ, ਜੇ ਸ਼ੂਗਰ ਨਹੀਂ ਹੈ, ਨੈਚੁਰਲ ਹੈ, hundred percent chemical free, no added preservatives. Preservatives ਕੀ ਹੁੰਦਾ ਹੈਗਾ, ਮੈਂ ਤੁਹਾਨੂੰ ਇੱਕ ਵਾਰੀ ਦੱਸ ਦਿੰਦਾ, ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ ਪ੍ਰੀਜ਼ਰਵੇਟਿਵਸ ਕੀ ਹੁੰਦੇ ਆ। ਕੁਝ ਕੈਮੀਕਲ ਨੂੰ ਪਾ ਕੇ ਕਿਸੇ ਦੀ ਗੁਣਵੱਤਾ ਨੂੰ ਪੋਸਚਰਾਈਜ਼ ਕਰ ਦੇਣਾ, ਉਹਦੀ ਗੁਣਵੱਤਾ ਨੂੰ ਉਡਾ ਦੇਣਾ ਔਰ ਬਿਲਕੁਲ ਉਹ ਪੱਠਾ ਬਣ ਕੇ ਰਹਿ ਜਾਂਦਾ, ਫਿਰ ਉਹਨੂੰ ਕਹਿੰਦੇ ਪ੍ਰੀਜ਼ਰਵੇਟਿਵਸ, ਪ੍ਰੀਜ਼ਰਵੇਟ ਕਰ ਦੇਣਾ। ਇੱਕ ਹੁੰਦਾ ਸਟੇਬਲਾਈਜੇਸ਼ਨ, ਉਹ ਇੰਡੀਆ ਦੇ ਵਿੱਚ ਹਾਲੇ ਮੌਜੂਦ ਨਹੀਂ ਹੈ ਕਿਉਂਕਿ ਪੇਟੈਂਟ ਕਿਸੇ ਹੋਰ ਦੇ ਨਾਮ ਤੇ ਹੈ। ਔਰ ਦੂਸਰੀ ਗੱਲ ਹੈ ਨੋ ਆਰਟੀਫੀਸ਼ੀਅਲ ਕਲਰਸ, ਕਲਰਸ ਵੀ ਇਹਦੇ 'ਚ ਕੋਈ ਨਹੀਂ ਪਾਇਆ ਹੋਇਆ ਹੈ, ਨੈਚੁਰਲ ਹੈ ਬਿਲਕੁਲ। ਇਹ ਵੀ ਇੱਕ ਗੁੜ ਹੈ। ਬਾਈ ਜੀ, ਹੋਰ ਕਿਹੜੇ ਕਿਹੜੇ ਪ੍ਰੋਡਕਟ ਬਣਾਉਂਦੇ ਹੋ ਤੁਸੀਂ?
ਹੋਰ ਆਪਣੇ ਕੋਲੇ ਕੌਫੀ ਆ ਬਾਈ ਜੀ, ਗੁੜ ਗੁੜ ਕੌਫੀ, ਉਹ ਖਤਮ ਹੋਈ ਹੋਈ ਹੈ, ਇਹ ਸੈਂਪਲ ਆ ਸਾਡੇ ਕੋਲੇ ਗੁੜ ਕੌਫੀ ਦਾ।
ਅੱਛਾ, ਹੂੰ ਅੱਛਾ,
ਇਹ ਇਹ ਗੁੜ ਕੌਫੀ ਆ, ਹਾਂਜੀ ਜੀ। ਤੇ ਇੱਕ ਦੇਸੀ ਖੰਡ ਆ ਜੀ ਆਪਣੇ ਕੋਲੇ।
ਇਹ ਇਹਨੂੰ ਦੇਸੀ ਖੰਡ ਕਿਉਂ ਕਹਿੰਦੇ ਆ?
ਇਹ ਦੇਸੀ ਖੰਡ ਪਿਓਰ ਆ ਜੀ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ ਗੀ ਕੀਤੀ ਹੋਈ। ਜਿਵੇਂ ਆਪਾਂ ਮਿਲਾਵਟ ਕਰ ਦਿੰਦੇ ਆ ਨਾ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈਗੀ ਗੀ।
ਅੱਛਾ,
ਇਹ ਦੇਸੀ ਖੰਡ ਆ ਜੀ।
ਇਹ ਕਿੰਨੇ ਕੁ ਮਹਿੰਗੇ ਹੁੰਦੇ ਬਾਈ ਫਿਰ? ਮਹਿੰਗੇ ਵੀ ਬੜੇ ਹੋਣੇ ਹੋਣੇ ਇਹ ਤਾਂ।
ਨਹੀਂ ਜੀ, ਇਹ ਜੀ ਜਿਹੜਾ ਛੋਟਾ ਪੈਕਟ ਆ ਉਹ ਸੱਠ ਰੁਪਏ ਦਾ, ਜਿਹੜਾ ਵੱਡਾ ਪੈਕਟ ਆ ਉਹ ਇੱਕ ਸੌ ਦਸ ਦਾ।
ਹਾਂ,
ਆਈ ਨਹੀਂ ਜੀ, ਚਾਹ ਪੱਤੀ ਦਾ ਨਹੀਂ, ਇਹਦਾ ਖੰਡ ਦਾ।
ਚਾਹ ਪੱਤੀ ਦਾ?
ਜਿਹੜੀ ਚਾਹ ਪੱਤੀ ਆ ਇਹ ਢਾਈ ਸੌ ਦਾ ਡੱਬਾ ਜੀ, ਅੱਧਾ ਅੱਧਾ ਕਿੱਲੋ ਆ ਇਹ, ਇਹ ਢਾਈ ਸੌ ਦਾ ਡੱਬਾ ਜੀ।
ਅੱਛਾ, ਖੰਡ ਦਾ, ਠੀਕ ਹੈ। ਯਾਨੀ ਕਿ ਇਸ ਢਾਈ ਢਾਈ ਸੌ ਗ੍ਰਾਮ ਦੇ ਵਿੱਚ ਸਭ ਕੁਝ ਹੈ, ਤੁਹਾਨੂੰ ਚੀਨੀ ਵਗੈਰਾ ਜਾਂ ਖੰਡ ਸ਼ੱਕਰ ਲੈਣ ਦੀ ਬਾਹਰੋਂ ਦੂਰ ਲੋੜ ਨਹੀਂ।
ਨਹੀਂ ਜੀ, ਨਹੀਂ ਨਹੀਂ, ਕੋਈ ਕੋਈ ਲੋੜ ਨਹੀਂ ਹੈ।
ਕਿੰਨੇ ਕੁ ਚਿਰ ਚੱਲ ਜਾਂਦੀ ਹੈ ਬਾਈ? ਜੇ ਮੈਂ ਆਪਾਂ ਨਾਰਮਲ ਪਰਿਵਾਰ ਦੀ ਗੱਲ ਕਰੀਏ ਤਾਂ ਜਿਹੜਾ ਢਾਈ ਸੌ ਗ੍ਰਾਮ ਹੈ, ਕਿੰਨਾ ਕੁ ਚਿਰ ਕੱਢ ਦਿੰਦਾ ਹੈ?
ਇਹ ਤਕਰੀਬਨ ਘੱਟੋ ਘੱਟ ਆਪਦੇ ਤੇ ਆ ਜੀ, ਹੁਣ ਬੰਦਾ ਕਿੰਨੀ ਵਾਰੀ ਚਾਹ ਪੀਂਦਾ ਵਾ ਹਨਾ, ਉਸ ਹਿਸਾਬ ਦੇ ਨਾਲ ਆ। ਕਿਸੇ ਦੇ ਪੰਦਰਾਂ ਦਿਨ ਵੀ ਜਾਂਦਾ, ਕਿਸੇ ਦੇ ਵੀਹ ਦਿਨ ਵੀ ਚਲਿਆ ਜਾਂਦਾ, ਬਾਕੀ ਆਪਦੇ ਤੇ, ਹਾਂਜੀ ਆਪਦੇ ਤੇ ਆ ਜੀ ਇਹ ਤਾਂ।
ਅੱਛਾ, ਮਤਲਬ ਪੰਦਰਾਂ ਕੁ ਦਿਨ ਕੱਢ ਦਿੰਦਾ। ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਉਹ ਹੋਰ ਤੁਸੀਂ ਕੀ ਕਹਿਣਾ ਕੀ ਚਾਹੋਗੇ? ਦੇਖੋ, ਲੋਕ ਤੁਹਾਨੂੰ ਦੇਖ ਰਹੇ ਨੇ, ਪੂਰੇ ਪੰਜਾਬ 'ਚੋਂ ਦੇਖਦੇ ਨੇ, ਕਨਸੈਪਟ ਵੀ ਤੁਸੀਂ ਨਵਾਂ ਚਲਾਇਆ, ਸਫਾਈ ਦਾ ਬੜਾ ਧਿਆਨ ਰੱਖਿਆ ਹੋਇਆ ਤੁਸੀਂ, ਸਫਾਈ ਕਿਵੇਂ ਮੇਨਟੇਨ ਕਰਦੇ ਹੋ ਤੁਸੀਂ?
ਸਫਾਈ ਦਾ ਵੀਰ ਜੀ ਅਸੀਂ ਡੇਲੀ ਕਰਕੇ ਹੀ ਜਾਂਦੇ, ਆ ਕੇ ਕਰਦੇ ਹਾਂ, ਕਰਕੇ ਵੀ ਰਾਤ ਨੂੰ ਜਾਂਦੇ ਹਾਂ।
ਹਾਂ, ਮੈਂ ਇੱਕ ਗੱਲ ਦੇਖੀ ਯਾਰ, ਗੰਨਿਆਂ ਦੀ ਮਸ਼ੀਨਾਂ ਕੋਲੇ ਮੱਖੀਆਂ ਬੜੀਆਂ ਹੁੰਦੀਆਂ ਨੇ। ਆਹ ਤਾਂ ਤੁਸੀਂ ਏਅਰ ਟਾਈਟ ਕਰਕੇ, ਇੱਕ ਵਾਰੀ ਮੈਂ ਕੈਮਰਾ ਪਰਸਨ ਨੂੰ ਗੁਜ਼ਾਰਿਸ਼ ਕਰੂੰਗਾ, ਤੁਸੀਂ ਦੇਖੋ ਵੀ ਸਫਾਈ ਕਿੰਨੀ ਕੁ ਜ਼ਿਆਦਾ ਆ। ਸਾਰੇ ਜਿਹੜੇ ਸ਼ੀਸ਼ੇ ਲੱਗੇ ਏਅਰ ਟਾਈਟ ਹੈ, ਆ ਤੌਲੀਆ ਵੀ ਵਿੱਚ ਢੱਕ ਕੇ ਇੱਦਾਂ ਰੱਖਿਆ, ਕੋਈ ਮੱਖੀ ਜਾਂ ਕੋਈ ਮਤਲਬ ਵੈਸੇ ਕੋਈ ਜੀਅ ਜੰਤੂ ਨਾ ਅੰਦਰ ਆ ਸਕੇ। ਬਾਈ ਜੀ, ਇਹ ਇਹਦੇ ਵੀ ਮਤਲਬ ਕਨਸੈਪਟ ਵੱਖਰਾ ਹੀ ਉਹਨਾਂ, ਉਹੀ ਦੱਸਦੇ ਵਰੋਂ ਜਿਹੜੇ ਨਾਲ ਤੁਸੀਂ ਗੱਲ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ, ਉਹ ਵਰੁਣ ਸਾਡੇ ਵੀਰ ਜੀ ਆ, ਇਹ ਸਾਰਾ ਕਨਸੈਪਟ ਉਹਨਾਂ ਦਾ ਹੀ ਆ, ਇਹ ਉਹਨਾਂ ਦੀ ਕੋਈ ਦੇਣ ਆ ਸਾਰੀ।
ਅੱਛਾ, ਜੇਕਰ ਕੋਈ ਤੁਹਾਡੇ ਸਾਡੀ ਵੀਡੀਓ ਦੇਖ ਕੇ ਕੋਈ ਆਉਣਾ ਚਾਹੁੰਦਾ ਹੋਵੇ, ਮਤਲਬ ਕੋਈ ਸਮਾਨ ਲੈਣਾ ਚਾਹੁੰਦਾ ਹੋਵੇ, ਜੂਸ ਪੀਣਾ ਚਾਹੁੰਦਾ ਹੋਵੇ, ਤਾਂ ਐਡਰੈਸ ਸਮਝਾ ਦਿਓ ਮਾੜਾ, ਕਿੱਥੇ ਆਉਣਾ ਪੈਣਾ
ਇਹ ਜੀ ਮੇਨ ਹਲਵਾਰਾ, ਨਾਲ ਹੀ ਏਅਰਪੋਰਟ ਬਣ ਰਿਹਾ ਵਾ, ਇਹ ਮੇਨ ਹਲਵਾਰਾ ਵਾ, ਜਿਹੜੀ ਆਪਣੀ ਇਧਰੋਂ ਮੁੱਲਾਪੁਰ ਤੋਂ ਰਾਏਕੋਟ ਰੋਡ ਜਾਂਦੀ ਆ, ਹਲਵਾਰੇ ਰੋਡ ਦੇ ਉੱਤੇ ਸਥਿਤ ਆ।
ਜੀ? ਹੂੰ, ਠੀਕ ਹੈ।
ਬਿਲਕੁਲ ਜੀ।
ਤਾਂ ਦੋਸਤੋ, ਇਹ ਗੰਨੇ ਵਾਲੇ ਜੂਸ ਦੇ ਨਾਮ ਤੇ ਇਹ ਬਾਈ ਦੁਕਾਨ ਹੈਗੀ ਹੈ ਇਹਨਾਂ ਦੀ, ਤੇ ਵਧੀਆ ਇਹਨਾਂ ਦੇ ਗੰਨੇ ਦਾ ਜੂਸ ਹੁੰਦਾ, ਸਾਰਿਆਂ ਨਾਲੋਂ ਵੱਖਰਾ ਟੇਸਟ। ਦੇਖੋ, ਮੈਂ ਖੁਦ ਟਰਾਈ ਕੀਤਾ ਹੈਗਾ ਇਹਨਾਂ ਦਾ, ਔਰ ਪਿਓਰ ਆਰਗੈਨਿਕ ਗੰਨਾ ਯੂਜ਼ ਕਰਦੇ ਨੇ, ਕੋਈ ਕਲਰ ਕੋਈ ਮਿੱਠਾ ਨਹੀਂ ਪਾਉਂਦੇ। ਤੁਸੀਂ ਦੇਖ ਹੀ ਲਿਆ ਹੋਣਾ ਇੰਟਰਵਿਊ ਦੇ ਵਿੱਚ ਵਿੱਚ ਕਿੰਨਾ ਕੁਛ ਇਹ ਤਿਆਰ ਕਰਦੇ ਨੇ, ਸਭ ਕੁਝ ਆਰਗੈਨਿਕ ਹੈ। ਇੱਕ ਵਾਰ ਜਦੋਂ ਤੁਸੀਂ ਲੰਘਦੇ ਟੱਪਦੇ ਜ਼ਰੂਰ ਤੁਸੀਂ ਇਹਨਾਂ ਦੀ ਦੁਕਾਨ ਤੇ ਆਓ ਤੇ ਇੱਕ ਵਾਰ ਤੁਸੀਂ ਮਜ਼ਾ ਲੈ ਕੇ ਦੇਖੋ ਵੀ ਇਹ ਗੰਨੇ ਦਾ ਜੂਸ ਕਿੰਨਾ ਵਧੀਆ ਤੇ ਫਾਇਦੇਮੰਦ ਹੁੰਦਾ। ਐਦਾਂ ਦੀਆਂ ਖਬਰਾਂ ਦੇ ਲਈ, ਐਦਾਂ ਦੀ ਸਟੋਰੀਜ਼ ਦੇ ਲਈ ਤੁਸੀਂ ਜੁੜੇ ਰਹੋ Nirpakh Post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।